ਮਹਾਰਾਜ ਜੀਆਂ ਦੇ ਦੀਦਾਰ ਕਰਨ ਲੱਗੀ ਨਾ, ਉਹਨੇ ਝੱਟ ਦੇਣੀ ਪੱਲਾ ਮੂੰਹ ਦੇ ਅੱਗੇ ਲੈ ਲਿਆ ਹੈ। ਤੇ ਆਓ ਅੱਗੇ ਜਿਵੇਂ ਸਾਧ ਸੰਗਤ ਜੀ ਪ੍ਰਸੰਗ ਦੀ ਵਿਚਾਰ ਆ ਰਹੀ ਹੈ, ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਸਰਵਣ ਕਰੀਏ ਜੀ। ਮਨ ਔਰ ਰਸਨਾ ਦੀ ਪਵਿੱਤਰਤਾ ਦੇ ਵਾਸਤੇ, ਚਿੱਤ ਦੀ ਇਕਾਗਰਤਾ ਵਾਸਤੇ ਉਚਾਰਨ ਕਰੀਏ ਜੀ। ਸਤਿਨਾਮ।
ਵਾਹਿਗੁਰੂ ਸਾਹਿਬ ਜੀ।
ਸਤਿਨਾਮ।
ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਰਾਣੀ ਸਨਮੁਖ ਜਬ ਹੋਈ, ਝਟਤ ਵਸਤਰ ਤੇ ਬਦਨ ਛਿਪਾਏ।
ਤੋ ਕਹਿੰਦੇ ਹਨ ਕਿ ਜਦੋਂ ਰਾਣੀ, ਇਸ ਰਾਜੇ ਦੀ ਇੱਕ ਰਾਣੀ ਜਦੋਂ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਦੀਦਾਰ ਕਰਨ ਆਈ ਹੈ ਨਾ ਜੀ, ਦਰਸ਼ਨ ਕਰਨ ਤੋਂ ਪਹਿਲਾਂ ਇਹਨੇ ਝੱਟ ਦੇਣੀ ਜਿਹੜਾ ਆਪਣਾ ਸਾਧ ਸੰਗਤ ਜੀ ਪੱਲੂ ਸੀ, ਆਪਣੇ ਮੂੰਹ ਦੇ ਅੱਗੇ ਲਿਆ ਹੈ।
ਹੋਤੀ ਨਵੀਨ ਲਾਜ ਉਰ ਛਾਈ, ਮਤ ਬਿਨ ਗੁਰ ਬਚਨ ਨਾ ਸਿਮਰਾਏ।
ਤੋ ਕਹਿੰਦੇ ਹਨ ਕਿ ਥੋੜ੍ਹੀ ਨਵੀਂ, ਸਾਧ ਸੰਗਤ ਜੀ ਕਹਿ ਲਓ ਗੁਰੂ ਘਰ ਦੇ ਵਿੱਚ ਇੱਕ ਨਵੀਂ ਆਈ ਸੀ। ਤੇ ਸਾਧ ਸੰਗਤ ਜੀ ਕਹਿ ਲਈਏ ਰਾਜੇ ਨੇ ਵੀ ਇਹ ਨਵਾਂ ਨਵਾਂ ਸਾਧ ਸੰਗਤ ਜੀ ਉੱਧਰੋਂ ਵਿਆਹ ਕਰਵਾਇਆ ਹੈ। ਤੇ ਇਸ ਤਰ੍ਹਾਂ ਸਾਧ ਸੰਗਤ ਜੀ, ਕਿਉਂਕਿ ਧੰਨ ਗੁਰੂ ਅਮਰਦਾਸ ਮਹਾਰਾਜ ਬਜ਼ੁਰਗ ਨੇ, ਹੁਣ ਬਜ਼ੁਰਗਾਂ ਨੂੰ ਵੇਖ ਕੇ ਤੇ ਸਾਧ ਸੰਗਤ ਜੀ ਇਸ ਬੀਬੀ ਨੇ ਜਦੋਂ ਪੱਲਾ ਲਿਆ ਹੈ।
ਤਿਸ ਕੀ ਦਿਸ ਅਵਲੋਕਨ ਕਰ ਕੈ, ਸਤਿਗੁਰ ਬੋਲੇ ਸਹਿਜ ਸੁਭਾਏ।
ਹੁਣ ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਨਾ ਜੀ ਇਸ ਰਾਣੀ ਵੱਲੇ ਵੀ ਜਦੋਂ ਵੇਖਿਆ ਹੈ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬੜੇ ਪਿਆਰ ਦੇ ਨਾਲ ਆਖਿਆ ਸੀ, ਕਹਿਣ ਲੱਗੇ ਕਿ ਧੀਏ, ਜਦੋਂ ਗੁਰੂ ਅਤੇ ਪਿਤਾ ਦੇ ਸਾਹਮਣੇ ਜਾਈਦਾ ਨਾ, ਉਦੋਂ ਪੱਲਾ ਨਹੀਂ ਕਰੀਦਾ। ਤੇ ਕਹਿਣ ਲੱਗੇ, ਪਿਓਆਂ ਤੋਂ ਕਾਹਦਾ ਪੱਲਾ ਹੁੰਦਾ ਹੈ? ਇਸ ਤਰ੍ਹਾਂ ਮਹਾਰਾਜ ਜੀਆਂ ਨੇ ਬਚਨ ਕੀਤਾ। ਮਹਾਰਾਜ ਕਹਿਣ ਲੱਗੇ, ਕਮਲੀ ਕੌਣ ਹੈ? ਵੀ ਇਹਨਾਂ ਨੂੰ ਨਾਲੇ ਬਚਨ ਆਖੇ ਨੇ ਵੀ ਇਹ ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਕਿਸੇ ਨੇ ਪੱਲੂ ਲੈ ਕੇ ਨਹੀਂ ਆਉਣਾ ਹੈ। ਤੋ ਕਹਿਣ ਲੱਗੇ, ਕਮਲੀ ਕੌਣ ਹੈ? ਮਹਾਰਾਜ ਸਹਿਜ ਸੁਭਾਅ ਇਸ ਤਰ੍ਹਾਂ ਬਚਨ ਕੀਤਾ ਹੈ।
ਇਹ ਕਮਲੀ ਕਿਸ ਕਾਰਨ ਆਈ, ਜੇ ਹਮਰੋ ਦਰਸ਼ਨ ਨਹਿ ਭਾਏ।
ਹਾਂ, ਮਹਾਰਾਜ ਕਹਿਣ ਲੱਗੇ ਵੀ ਜੇ ਇਹਨੇ ਦਰਸ਼ਨ ਹੀ ਨਹੀਂ ਕਰਨੇ ਸੀ ਤੇ ਕਮਲੀਏ ਇੱਥੇ ਲੈਣ ਕੀ ਆਈ ਹੈ?
ਤਤ ਛਿਨ ਸੁਧ ਬੁੱਧ ਨਾਸ ਭਈ ਤਿਸ, ਵਸਤਰ ਉਤਾਰਤ ਦੀਏ ਬਗਾਏ।
ਤੋ ਕਹਿੰਦੇ ਹਨ ਕਿ ਇਸੇ ਤਰ੍ਹਾਂ ਨਾ ਇਹਦਾ ਕਹਿ ਲਓ ਵੀ ਸੁਰਤ ਜਿਹੜੀ ਉਹ ਚਲੀ ਗਈ ਜੀ। ਤੋ ਕਹਿੰਦੇ ਹਨ ਕਿ ਇਹਨੇ ਆਪਣੇ ਕੱਪੜੇ ਆਦਿਕ ਪਾੜਨੇ ਸ਼ੁਰੂ ਕਰ ਦਿੱਤੇ ਹਨ।
ਧਾਰੇ ਅਚਾਨਕ ਗਈ ਬਹਿਰ ਕੋ, ਮਾਨਵ ਘੇਰ ਰਹੇ ਸਮੁਦਾਏ।
ਤੋ ਕਹਿੰਦੇ ਵੇਖਦਿਆਂ ਵੇਖਦਿਆਂ ਅਚਾਨਕ ਸਾਧ ਸੰਗਤ ਜੀ ਇਹ ਝੱਲ ਪੁਣੇ ਦੇ ਵਿੱਚ ਆ ਕੇ ਕਹਿ ਲਈਏ ਇਹ ਬਾਹਰ ਨੂੰ ਦੌੜ ਗਈ ਹੈ। ਸਿੱਖ ਵੀ ਰੋਕਦੇ ਰਹਿ ਗਏ, ਫੌਜ ਵੀ ਰੋਕਦੀ ਰਹਿ ਗਈ, ਫਿਰ ਇਹ ਰੁਕੀ ਨਾ, ਕਿਸੇ ਦੇ ਹੱਥ ਨਾ ਆਈ।
ਬਿਪਤ ਬਿਰਤਾਂਤ ਸੁਣਿਓ ਗੁਰ ਬਚ ਕੋ, ਅਧਿਕ ਤਰਾਸ ਕਰ ਉਰ ਬਿਸਮਾਏ।
ਹੁਣ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਚਨ ਸੁਣੇ ਨੇ, ਵੇਖਿਆ ਵੀ ਰਾਣੀ ਕਮਲੀ ਹੋਈ ਹੈ, ਤੇ ਰਾਜੇ ਦੇ ਮਨ ਦੇ ਵਿੱਚ ਸਾਧ ਸੰਗਤ ਜੀ ਸਤਿਗੁਰਾਂ ਦਾ ਭੈ ਬੈਠ ਗਿਆ ਹੈ।
ਸਰਦਾ ਬਦੀ ਅਮੋਘ ਬਾਕ ਅਸ, ਜਿਮ ਰਘੁਵਰ ਕੇ ਸਰਸ ਪਲਾਏ।
ਤੋ ਕਹਿੰਦੇ ਹਨ ਕਿ ਵੀ ਵਾਕਈ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਜਿਹੜੇ ਬਚਨ ਨੇ ਨਾ, ਇਹ ਵੀ ਰਾਮ ਦੇ ਬਾਣਾਂ ਵਰਗੇ ਨੇ। ਵੀ ਜਿਵੇਂ ਰਾਮਚੰਦਰ ਦਾ ਬਾਣ ਚੱਲਿਆ ਤੇ ਉਹਨੇ ਸਾਧ ਸੰਗਤ ਜੀ ਕਹਿ ਲਈਏ ਵੀ ਰਾਵਣ ਦਾ ਵੱਧ ਕਰਕੇ ਰੱਖ ਦਿੱਤਾ ਹੈ। ਇਸੇ ਸਤਿਗੁਰਾਂ ਦੇ ਜਿਹੜੇ ਬਚਨ ਨੇ ਅਮੋਘ ਹਨ, ਮੋੜਨ ਤੋਂ ਰਹਿਤ ਹਨ। ਸਤਿਗੁਰਾਂ ਦੇ ਬਚਨ ਸਫਲੇ ਨਹੀਂ ਜਾਂਦੇ।
ਰਹਿਓ ਕਿਤਕ ਦਿਨ ਨਿਤ ਪ੍ਰਤ ਦਰਸੈ, ਬੰਦਨ ਕਰੈ ਭਾਉ ਬਹੁ ਠਾਨ।
ਤੋ ਕਹਿੰਦੇ ਹਨ ਕਿ ਇਹ ਰਾਜਾ ਕੁਝ ਦਿਨ ਸਤਿਗੁਰਾਂ ਦੇ ਲਾਗੇ ਰਿਹਾ ਹੈ, ਬੜੇ ਪਿਆਰ ਤੇ ਭਾਵਨਾ ਦੇ ਨਾਲ ਦਰਸ਼ਨ ਕਰਦਾ ਰਿਹਾ।
ਨਹੀਂ ਭਾਰਜਾ ਪ੍ਰਾਪਤ ਹੋਈ, ਕਰੇ ਬੇਗ ਗਮਨੀ ਉਦਿਆਨ।
ਤੋ ਕਹਿੰਦੇ ਹਨ ਕਿ ਪਰ ਇਹਦੀ ਰਾਣੀ ਨਾ ਜੀ ਜਦੋਂ ਐਡੇ ਜ਼ੋਰ ਦੇ ਨਾਲ ਦੌੜੀ ਏ, ਉਸ ਵੇਲੇ ਸਾਧ ਸੰਗਤ ਜੀ ਲਾਗੇ ਬੰਨੇ ਸਾਰੇ ਜੰਗਲ ਹੁੰਦਾ ਸੀ ਜੀ। ਕਹਿੰਦੇ ਜੰਗਲ ਦੀ ਦਿਸ਼ਾ ਵੱਲ ਨੂੰ ਦੌੜ ਗਈ ਹੈ, ਤੇ ਕਹਿੰਦੇ ਹਨ ਕਿ ਲੱਭੀ ਨਾ ਮੁੜ ਕੇ।
ਦੇਖ ਕਰਾਵਤ ਰਹਿਓ ਗੁਰੂ ਕੀ, ਸਚ ਬਨ ਸਹਿਤ ਕਰਤ ਤੇ ਖਾਨ।
ਤੋ ਕਹਿੰਦੇ ਹਨ ਕਿ ਇਹ ਰਾਜਾ ਸਾਧ ਸੰਗਤ ਜੀ ਰੋਜ਼ਾਨਾ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਲੰਗਰਾਂ ਦੀ ਸੇਵਾ ਕਰਦਾ ਹੈ।
ਕਰਹਿ ਅਵਗਿਆ ਤੇ ਕਛ ਹੋਏ ਨਾ, ਮਨ ਤੇ ਨਿਮਰੀ ਰਹਿ ਮਹਾਨ।
ਤੋ ਹੁਣ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਬੜਾ ਨਿਮਰਤਾ ਦੇ ਸਹਿਤ ਰਹਿੰਦਾ ਹੈ, ਵੀ ਇਹ ਚਾਹੁੰਦਾ ਵੀ ਮੇਰੇ ਤੋਂ ਕੋਈ ਐਸੀ ਗਲਤੀ ਜਾਂ ਐਸੀ ਅਵਗਿਆ ਨਾ ਹੋ ਜਾਵੇ ਜਿਹਦੇ ਕਰਕੇ ਗੁਰੂ ਦਰਬਾਰ ਦੇ ਵਿੱਚ ਕਿਸੇ ਨੂੰ ਠੇਸ ਪਹੁੰਚੇ।
ਕਿਤਕ ਦਿਵਸ ਬਸ ਵਿਦਾ ਭਇਓ ਪੁਨ, ਸਤਿਗੁਰ ਆਇਸ ਤਿਸ ਕੋ ਦੀਨ।
ਤੋ ਕਹਿੰਦੇ ਹਨ ਕਿ ਉਸ ਵੇਲੇ ਨਾ ਜੀ ਇਹ ਰਾਜਾ ਚਲੋ ਇਹਨੇ ਆਪਣੀ ਫੌਜ ਨੂੰ ਲਾਈ ਵੀ ਰੱਖਿਆ ਵੀ ਲੱਭੀ ਜਾਏ ਉਸ ਰਾਣੀ ਨੂੰ, ਪਰ ਰਾਣੀ ਲੱਭੀ ਨਾ। ਤੇ ਕੁਝ ਦਿਨਾਂ ਮਗਰੋਂ ਫਿਰ ਇਹ ਸਾਧ ਸੰਗਤ ਜੀ ਮਹਾਰਾਜ ਜੀਆਂ ਦੇ ਕੋਲੋਂ ਵਿਦਿਆ ਲੈ ਕੇ ਤੇ ਆਪਣੀ ਰਿਆਸਤ ਨੂੰ ਰਵਾਨਾ ਹੋਇਆ ਹੈ।
ਰਾਵਣ ਮੱਲ ਗੁਰੂ ਹੈ।
ਤੁਮਰੋ ਇਸ ਕੋ ਨਿਤ ਮਾਨੋ ਹਿਤ ਕੀਨ।
ਗੁਰੂ ਸਾਹਿਬ ਜੀ ਨੇ ਕਿਹਾ ਕਿ ਇਹ ਸਾਵਣ ਮੱਲ ਨੂੰ ਵੀ ਤੁਸੀਂ ਨਾਲ ਲੈ ਜਾਓ, ਇਹਨੂੰ ਵੱਡਿਆਂ ਦੀ ਥਾਂ ਜਾਣ ਕੇ ਤੇ ਇਹਦਾ ਸਤਿਕਾਰ ਕਰਨਾ ਹੈ।
ਸੁਤ ਜਿਵਾਏ ਬੇਆਦ ਕਾਮਣਾ, ਪੂਰਬ ਪੂਰਨ ਕਰੀ ਪ੍ਰਵੀਨ।
ਤੋ ਕਹਿਣ ਲੱਗੇ, ਵੇਖੋ ਰਾਜਾ ਸਾਹਿਬ, ਤੁਹਾਡੇ ਪੁੱਤਰ ਨੂੰ ਇਹਨੇ ਜਿਉਂਦਾ ਕੀਤਾ ਹੈ, ਹੋਰ ਤੁਹਾਡੇ ਮਨ ਦੀਆਂ ਕਾਮਨਾ ਇਹਨਾਂ ਨੇ ਪੂਰੀਆਂ ਕੀਤੀਆਂ ਨੇ, ਇਸ ਕਰਕੇ ਇਹਨਾਂ ਨੂੰ ਆਪਣੇ ਕੋਲ ਲੈ ਕੇ ਜਾਓ, ਨਾਲੇ ਇਹਨਾਂ ਦੀ ਸੇਵਾ ਕਰੋ, ਨਾਲੇ ਦੋਵੇਂ ਸਮੇਂ ਸਤ ਸੰਗਤ ਕਰਿਆ ਕਰਨਗੇ ਤੇ ਤੁਸੀਂ ਇਹਨਾਂ ਦੇ ਬਚਨ ਸੁਣ ਕੇ ਤੇ ਉਹਨਾਂ ਦੀ ਕਮਾਈ ਕਰਨੀ ਹੈ।
ਅਬ ਵੀ ਬਾਂਛਤ ਦੇ ਸਭਨ ਤਿਨ, ਸਰਧਾ ਧਰੋ ਕਸ਼ਟ ਗਨ ਛੀਨ।
ਤੋ ਕਹਿਣ ਲੱਗੇ ਕਿ ਰਾਜਾ ਸਾਵਣ ਮੱਲ, ਰਾਜੇ ਨੂੰ ਮਹਾਰਾਜ ਕਹਿੰਦੇ ਨੇ ਵੀ ਹੁਣ ਵੀ ਤੁਹਾਡੀ ਮਨਸਾ ਆਸਾ ਉਸੇ ਤਰ੍ਹਾਂ ਇਹ ਪੂਰੀ ਕਰਨਗੇ।
ਸਰਬ ਦੇਸ ਤੁਮਰੇ ਕੋ ਗੁਰ ਹੈ, ਹਿਤ ਕਰ ਸੇਵਹੁ ਪ੍ਰਥਮ ਸਮਾਨ।
ਤੋ ਮਹਾਰਾਜ ਕਹਿਣ ਲੱਗੇ ਵੀ ਅਸੀਂ ਤੁਹਾਡੇ ਇਲਾਕੇ ਦਾ ਇਹਨੂੰ ਪ੍ਰਚਾਰਕ ਥਾਪਿਆ ਹੈ, ਆਪਣਾ ਕਹਿਣ ਲੱਗੇ ਜਾਨ ਨਸ਼ੀਨ ਥਾਪਿਆ ਹੈ, ਇਸ ਕਰਕੇ ਇਹਨਾਂ ਦਾ ਸਤਿਕਾਰ ਕਰਨਾ ਹੈ।
ਹੱਥ ਜੋਰ ਨਿਰਪ ਨੇ ਸਿਰ ਧਾਰੀ, ਤਿਨ ਕੇ ਨਿਤ ਅਨੁਸਾਰ ਮਹਾਨ।
ਤੋ ਕਹਿੰਦੇ ਹਨ ਕਿ ਸਤਿਗੁਰਾਂ ਦੇ ਸਾਹਮਣੇ ਰਾਜਾ ਹੱਥ ਜੋੜ ਕੇ ਕਹਿੰਦਾ, ਪਾਤਸ਼ਾਹ, ਅਸੀਂ ਤੇ ਪਹਿਲਾਂ ਹੀ ਬਾਬਾ ਜੀ ਦੇ ਅਧੀਨ ਹਾਂ।
ਮਨਹੁ ਪ੍ਰਾਣ ਸਭ ਕੇ ਸੁਤ ਐਸੋ, ਮ੍ਰਿਤਕ ਜਿਵਾਏ ਦਿਓ ਬੜ ਦਾਨ।
ਤੋ ਕਹਿਣ ਲੱਗੇ, ਇਹਨਾਂ ਨੇ ਮੇਰੇ ਪੁੱਤਰ ਨੂੰ ਜੀਵਨ ਦਾਨ ਦਿੱਤਾ ਹੈ, ਮੇਰੇ ਵਾਸਤੇ ਬੜੇ ਮਹਾਨ ਹਨ।
ਇਸ ਤੇ ਨੀਕੋ ਆਨ ਕੌਣ ਹੈ, ਜਿਸ ਕਰ ਤੁਮਰੋ ਦਰਸ਼ਨ ਠਾਨ।
ਤੋ ਕਹਿਣ ਲੱਗੇ ਵੀ ਮਹਾਰਾਜ, ਸਾਡੇ ਵਾਸਤੇ ਤੇ ਇਹੀ ਸਾਰਿਆਂ ਤੋਂ ਵੱਡੇ ਨੇ, ਕਿਉਂਕਿ ਇਹਨਾਂ ਦੀ ਬਾਬਤ ਅਸੀਂ ਤੁਹਾਡੇ ਦੀਦਾਰ ਕਰ ਸਕੇ ਹਾਂ। ਇਹ ਵਿੱਚ ਵਿਚੋਲੇ ਪਏ ਨੇ ਤੇ ਤਾਂ ਅਸੀਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆ ਕੇ ਤੁਹਾਡੇ ਦਰਸ਼ਨ ਔਰ ਦੀਦਾਰ ਕੀਤੇ ਹਨ। ਵਾਕਈ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੂੰ ਜਦੋਂ ਮਿਲਣਾ ਹੋਵੇ ਨਾ ਤੇ ਕੋਈ ਸਤਿਪੁਰਸ਼, ਜਿਵੇਂ ਆਪਾਂ ਪੰਜਾਂ ਪਿਆਰਿਆਂ ਦੇ ਰਾਹੀਂ ਗੁਰੂ ਸਾਹਿਬ ਜੀ ਦੇ ਅੰਮ੍ਰਿਤ ਦੀ ਦਾਤ ਲੈ ਕੇ ਤੇ ਰਹਿਤ ਮਰਿਆਦਾ ਦ੍ਰਿੜ ਕਰਕੇ ਗੁਰੂ ਸਾਹਿਬ ਜੀ ਦੇ ਚਰਨੀ ਲੱਗੀਦਾ ਜੀ, ਗੁਰੂ ਸਾਹਿਬ ਜੀ ਦੀ ਸਿੱਖੀ ਧਾਰਨ ਕਰੀਦਾ ਹੈ। ਤੇ ਇਹ ਜੋ ਸਾਨੂੰ ਸਤਿਗੁਰਾਂ ਦੀ ਸਿੱਖੀ ਪ੍ਰਾਪਤ ਹੋਈ ਹੈ, ਪੰਜਾਂ ਪਿਆਰਿਆਂ ਦੇ ਰਾਹੀਂ ਸਤਿਗੁਰਾਂ ਨੇ ਨਾ ਜੀ ਸਾਨੂੰ ਆਪਣੇ ਕਹਿ ਲਓ ਵੀ ਪਿਆਰ ਬਖਸ਼ਿਸ਼ ਕੀਤਾ ਹੈ। ਇਹ ਇਤਿਹਾਸ ਦੇ ਵਿੱਚ ਇੱਕ ਹੋਰ ਘਟਨਾ ਆਏਗੀ ਅੱਗੇ ਜਾ ਕੇ, ਆਪਾਂ ਨੇ ਉਹ ਸੁਣਨੀ ਹੈ ਵੀ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨਾਲ ਇੱਕ ਦਿਨ ਬੈਠੇ ਸਨ ਤੇ ਭਾਈ ਸੁਥਰੇ ਸ਼ਾਹ, ਇਹ ਸਾਧ ਸੰਗਤ ਜੀ ਕਹਿ ਲਓ ਬੜਾ ਮਖੌਲੀਆ ਜੀ ਬਿਰਤੀ ਦਾ ਮਾਲਕ ਸੀ ਜੀ। ਹਰ ਇੱਕ ਨੂੰ ਇਹਨੇ ਹਾਸਾ ਠੱਠਾ ਕਰਦੇ ਹੀ ਰਹਿੰਦਾ ਸੀ। ਕਈ ਵਾਰੀ ਮਹਾਰਾਜ ਦੇ ਨਾਲ ਵੀ ਇਹ ਸਾਧ ਸੰਗਤ ਜੀ ਮਖੌਲ ਕਰ ਜਾਂਦਾ ਸੀ। ਬੜੀ ਬ੍ਰਹਮ ਗਿਆਨ ਦੀ ਅਵਸਥਾ ਸੀ ਜੀ ਇਹ ਸਿੱਖ ਦੀ।
ਇੱਕ ਦਿਨ ਕੀ ਹੋਇਆ ਤੇ ਇਹ ਜਦੋਂ ਦਰਬਾਰ ਦੇ ਵਿੱਚ ਆਇਆ ਨਾ ਜੀ, ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਦੇ ਲਾਗੇ ਕੋਈ ਐਸੀ ਛੇੜਖਾਨੀ ਕੀਤੀ, ਮਹਾਰਾਜ ਕਹਿਣ ਲੱਗੇ ਵੀ ਸੁਥਰੇ ਨੂੰ ਨਾ ਅੰਦਰ ਨਹੀਂ ਆਣ ਦੇਣਾ, ਇਹਨੂੰ ਵੇਖ ਕੇ ਸਾਰੀ ਸੰਗਤ ਹੱਸ ਪੈਂਦੀ ਹੈ। ਕਈ ਵਾਰੀ ਕਿਸੇ ਸ਼ਬਦ ਦੀ ਵਿਚਾਰ ਐਸੀ ਚੱਲਦੀ, ਮਨ ਜਿਹੜਾ ਨਾ ਜੀ ਇਹ ਬੜਾ ਗੰਭੀਰ ਹੋ ਕੇ ਟਿਕਿਆ ਹੁੰਦਾ ਹੈ, ਪਰ ਇਹ ਜਦੋਂ ਇਹਨੂੰ ਵੇਖ ਲਈਦਾ ਤੇ ਹਾਸਾ ਆ ਜਾਂਦਾ। ਮਹਾਰਾਜ ਕਹਿੰਦੇ ਵੀ ਇਹਨੂੰ ਨਾ ਅੰਦਰ ਨਹੀਂ ਵੜਨ ਦੇਣਾ ਹੈਗਾ। ਹੁਣ ਸਾਧ ਸੰਗਤ ਜੀ, ਪਰ ਸੁਥਰਾ ਐਸਾ ਸੀ, ਉਹ ਗੁਰੂ ਕੇ ਦੀਦਾਰ ਤੋਂ ਬਿਨਾਂ ਰਹਿ ਨਹੀਂ ਸੀ ਸਕਦਾ ਹੈ। ਹੁਣ ਜਦੋਂ ਇਹ ਅੰਦਰ ਵੜਨ ਦਾ ਯਤਨ ਕਰਦਾ ਹੈ, ਪਰ ਇਹਨੂੰ ਸੇਵਾਦਾਰ ਨਾ ਜੀ ਅੰਦਰ ਨਹੀਂ ਵੜਨ ਦਿੰਦੇ ਗੇ। ਹੁਣ ਵਾਰ-ਵਾਰ ਗੇੜੇ ਮਾਰੇ, ਕਦੀ ਇੱਧਰੋਂ ਕਦੀ ਉੱਧਰੋਂ, ਪਰ ਕੋਈ ਵੀ ਸੇਵਾਦਾਰ ਦਬ ਕੇ ਭਜਾ ਦਿਆ ਕਰੇ। ਫਿਰ ਇਹਨੇ ਤਰਤੀਬ ਕੀਤੀ ਵੀ ਕੁਝ ਨਾ ਸਾਧ ਸੰਗਤ ਜੀ ਰੇਤੇ ਦੀ ਪੰਡ ਬੰਨ੍ਹ ਕੇ ਨਾ ਇਹਨੇ ਥੋੜ੍ਹੀ ਜਿਹੀ, ਤੇ ਉਹਨੂੰ ਕੀਮਤੀ ਉੱਤੋਂ ਸਾਧ ਸੰਗਤ ਜੀ ਕੋਈ ਕੱਪੜੇ ਦੇ ਵਿੱਚ ਲਪੇਟ ਕੇ ਚੰਗੀ ਤਰ੍ਹਾਂ ਵੀ ਰੇਤਾ ਥੱਲੇ ਨਾ ਕਿਰੇ। ਤੇ ਸਾਧ ਸੰਗਤ ਜੀ ਕੋਈ ਸੇਵਾਦਾਰ ਸਿੱਖ ਆ ਰਿਹਾ ਸੀ ਤੇ ਉਹਦੇ ਅੱਗੇ ਅੱਗੇ ਲੱਗ ਪਿਆ ਤੇ ਆ ਕੇ ਲਾਗੇ ਕਹਿੰਦਾ ਵੀ ਆਹ ਸਤਿਗੁਰਾਂ ਦਾ ਨਾ ਇੱਕ ਸੇਵਕ ਆਇਆ, ਵਿਚਾਰੇ ਤੋਂ ਬੜਾ ਥੱਕਿਆ ਟੁੱਟਿਆ ਸੀ, ਇਹਦੇ ਤੋਂ ਪੰਡ ਗਿਰ ਗਈ ਸੀ ਥੱਲੇ, ਤੇ ਮੈਂ ਇਹ ਪੰਡ ਜਿਹੜੀ ਹੈ ਨਾ ਗੁਰੂ ਦਰਬਾਰ ਦੇ ਵਿੱਚ ਪਹੁੰਚਾਵਾਂ, ਤੁਸੀਂ ਹੁਣ ਤੇ ਮੈਨੂੰ ਜਾਣਦੇ ਹੋ ਅੰਦਰ ਕਿ ਨਹੀਂ? ਤੇ ਸਿੱਖ ਜਦੋਂ ਵੇਖਿਆ ਵੀ ਵਾਕਈ ਸਿੱਖ ਪਿੱਛੇ ਤੁਰਿਆ ਆਉਂਦਾ, ਉਹਨਾਂ ਨੇ ਬਰਛੇ ਆਸੇ ਪਾਸੇ ਕਰ ਲਏ, ਕਹਿੰਦੇ ਜਾ ਲੰਘ ਜਾ। ਤੇ ਜਦੋਂ ਅੰਦਰ ਗਿਆ ਹੈ ਨਾ ਜੀ, ਤੇ ਅੰਦਰ ਜਾ ਕੇ ਉਹ ਪੰਡ ਨੂੰ ਨਾ ਸਤਿਗੁਰਾਂ ਦੇ ਸਾਹਮਣੇ ਰੱਖ ਕੇ ਤੇ ਪੰਡ ਨੂੰ ਹੀ ਨਮਸਕਾਰਾਂ ਕਰੀ ਜਾਏ, ਕਦੀ ਇੱਧਰੋਂ ਮੱਥਾ ਟੇਕੇ, ਕਦੀ ਉੱਧਰੋਂ ਟੇਕੇ। ਵੈਸੇ ਉਹਦੇ ਜੀਵਨ ਦੇ ਵਿੱਚ ਬੜੀ ਇਹ ਘਟਨਾ, ਬੜੀ ਵੱਡੀ ਉਹਦੇ ਵਿੱਚ ਸਿੱਖਿਆ ਦੇ ਰਿਹਾ ਸੀ। ਤੇ ਜਦੋਂ ਸਾਧ ਸੰਗਤ ਜੀ ਮੱਥਾ ਟੇਕੀ ਜਾਏ, ਮਹਾਰਾਜ ਕਹਿੰਦੇ ਸੁਥਰੇ ਤੈਨੂੰ ਕਿਹਾ ਸੀ ਨਾ ਤੂੰ ਦੀਵਾਨ ਦੇ ਵਿੱਚ ਨਾ ਆਇਆ ਕਰ। ਤੇ ਕਹਿਣ ਲੱਗੇ ਹੁਣ ਪੰਡ ਨੂੰ ਕਿਉਂ ਮੱਥਾ ਟੇਕੀ ਜਾ ਰਿਹਾ? ਕਹਿਣ ਲੱਗਾ ਮਹਾਰਾਜ ਮੱਥਾ ਕਿਉਂ ਨਾ ਟੇਕਾਂ? ਕਹਿਣ ਲੱਗੇ ਇਹ ਪੰਡ ਦੇ ਸਦਕਾ ਹੀ ਤੇ ਤੁਹਾਡੇ ਦਰਸ਼ਨ ਹੋਏ ਨੇ, ਨਹੀਂ ਤੇ ਇਹ ਜਿਹੜੇ ਤੁਸੀਂ ਦਰਵਾਜ਼ੇ ਤੇ ਖਿਲਾਰੇ ਹੋਏ ਨੇ ਇਹ ਅੰਦਰ ਕਿੱਥੇ ਵੜਨ ਦਿੰਦੇ ਸੀ। ਮੈਂ ਇਹ ਪੰਡ ਨੂੰ ਭਾਗਾਂ ਵਾਲੀ ਜਾਣਨਾ ਆ, ਜਿਸ ਦੇ ਬਦਲੇ ਤੁਹਾਡੇ ਦਰਸ਼ਨ ਔਰ ਦੀਦਾਰ ਹੋ ਗਏ ਨੇ ਤੇ ਮੈਂ ਵੀ ਭਾਗਾਂ ਵਾਲਾ ਹੋ ਗਿਆ ਆ। ਤੋ ਸਾਧ ਸੰਗਤ ਜੀ ਇਸੇ ਤਰ੍ਹਾਂ ਜਿਹੜਾ ਗੁਰੂ ਕੇ ਦਰਸ਼ਨ ਦੀਦਾਰ ਕਰਾ ਦੇਵੇ ਨਾ ਜੀ, ਸਾਨੂੰ ਤੇ ਉਹਦਾ ਵੀ ਸਤਿਕਾਰ ਕਰਨਾ ਚਾਹੀਦਾ ਹੈ। ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ ਸੋ ਭਾਈ ਸੋ ਮੇਰਾ ਵੀਰ। ਮਹਾਰਾਜ ਕਹਿਣ ਲੱਗੇ ਜਿਹੜਾ ਮੈਨੂੰ ਰੱਬ ਦੇ ਘਰ ਦੇ ਨਾਲ ਜੋੜਦਾ, ਕੋਈ ਰੱਬ ਦੇ ਘਰ ਦੀ ਗੱਲ ਸੁਣਾਉਂਦਾ ਹੈ ਨਾ, ਉਹ ਮੇਰਾ ਭਰਾ ਹੈ, ਮੇਰਾ ਵੀਰ ਹੈ ਉਹ।
ਤੋ ਇਸ ਤਰ੍ਹਾਂ ਮਹਾਰਾਜ ਕਹਿਣ ਲੱਗੇ, ਉਹਨੂੰ ਆਪਣਾ ਵੱਡਾ ਵੀਰ ਜਾਣ ਕੇ, ਭਰਾ ਜਾਣ ਕੇ ਉਹਦਾ ਸਤਿਕਾਰ ਕਰਨਾ ਹੈ ਆਪਾਂ। ਇਸੇ ਤਰ੍ਹਾਂ ਇਹ ਰਾਜਾ ਕਹਿੰਦਾ, ਪਾਤਸ਼ਾਹ ਵੀ ਅਸੀਂ ਭਾਗਾਂ ਵਾਲੇ ਹਾਂ ਤੇ ਸਾਡੇ ਵਾਸਤੇ ਬਾਬੇ ਸਾਵਣ ਮੱਲ ਤੋਂ ਕੋਈ ਨਹੀਂ ਉੱਚਾ ਹੈਗਾ ਜੀ, ਜਿਹਦੇ ਸਦਕਾ ਅਸੀਂ ਤੁਹਾਡੇ ਦਰਸ਼ਨ ਦੀਦਾਰ ਕੀਤੇ ਹਨ।
ਇਮ ਕਹਿ ਨਿਰਪ ਕੋ ਵਿਦਾ ਕਰਿਓ ਪ੍ਰਭ, ਗਇਓ ਹਰੀਪੁਰ ਆਪਣੇ ਦੇਸ।
ਤੋ ਕਹਿਣ ਲੱਗੇ ਇਸ ਤਰ੍ਹਾਂ ਸਤਿਗੁਰਾਂ ਨੇ ਅਸੀਸਾਂ ਬਖਸ਼ੀਸ਼ਾਂ ਦੇ ਕੇ ਇਸ ਰਾਜੇ ਨੂੰ ਵਿਦਾ ਕੀਤਾ ਹੈ ਤੇ ਰਾਜਾ ਸਾਧ ਸੰਗਤ ਜੀ ਆਪਣੀ ਫੌਜਾਂ ਦੇ ਸਮੇਤ ਇਹ ਹਰੀਪੁਰ ਪਹੁੰਚ ਗਿਆ ਹੈ।
ਸਿਮਰਨ ਕਰਤ ਰਹਿਓ ਸ੍ਰੀ ਸਤਿਗੁਰ, ਸਾਵਣ ਮਲ ਕੋ ਪੂਜ ਵਿਸ਼ੇਸ਼।
ਜਿੱਥੇ ਦੋਵੇਂ ਸਮੇਂ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਚਰਨਾਂ ਦਾ ਧਿਆਨ ਧਰਦਾ ਹੈ ਰਾਜਾ, ਪਰ ਬਾਬੇ ਸਾਵਣ ਮੱਲ ਦੀ ਕਹੀ ਹੋਈ ਗੱਲ ਨੂੰ ਮੋੜਦਾ ਨਹੀਂ, ਉਹਨਾਂ ਦਾ ਸਤਿਕਾਰ ਉਹ ਉਸੇ ਤਰ੍ਹਾਂ ਕਰਦਾ ਹੈ।
ਸਚੀਵਨ ਸਹਿਤ ਪਰਜਾ ਸਭ ਮਾਨੈ, ਉਤਮ ਦੇਤ ਅਕੋਰ ਹਮੇਸ਼।
ਤੋ ਇਸ ਤਰ੍ਹਾਂ ਸਾਧ ਸੰਗਤ ਜੀ ਰਾਜਾ ਪਰਜਾ ਦੇ ਸਮੇਤ ਬਾਬਾ ਸਾਵਣ ਮੱਲ ਜੀ ਨੂੰ ਪੂਜਦਾ ਹੈ, ਸਤਿਕਾਰ ਕਰਦਾ ਹੈ, ਬੇਅੰਤ ਸੇਵਾਵਾਂ ਭੇਟਾਵਾਂ ਮਾਇਆ ਹਾਜ਼ਰ ਕਰਦਾ ਹੈ।
ਗੋਇੰਦਵਾਲ ਬਸੈ ਕਬ ਆਏ ਸੋ, ਕਬਹੂ ਜਾਏ ਸਮੀਪ ਨਰੇਸ।
ਹੁਣ ਬਾਬਾ ਸਾਵਣ ਮੱਲ ਜੀ ਕਦੇ ਗੋਇੰਦਵਾਲ ਸਾਹਿਬ ਆ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੀਆਂ ਬਖਸ਼ਿਸ਼ਾਂ ਲੈਂਦੇ ਨੇ ਤੇ ਕਦੀ ਰਾਜੇ ਦੇ ਕੋਲ ਜਾ ਕੇ ਰਹਿਣਾ ਕਰਦੇ ਹਨ।
ਇਕ ਸੇਵਕ ਨਿਤ ਲੰਗਰ ਕੇ ਹਿਤ, ਸਮਦਾ ਬਣ ਤੇ ਭਾਰ ਸੁਲਿਆਏ।
ਤੋ ਕਹਿੰਦੇ ਹਨ ਕਿ ਇੱਧਰ ਗੋਇੰਦਵਾਲ ਸਾਹਿਬ ਨਿਤਾ ਪ੍ਰਤੀ ਸਾਧ ਸੰਗਤ ਜੀ ਸੰਗਤਾਂ ਆਉਂਦੀਆਂ ਨੇ, ਗੁਰੂ ਕੇ ਦੀਦਾਰ ਕਰਦੀਆਂ ਨੇ, ਸਾਧ ਸੰਗਤ ਜੀ ਸੇਵਾ ਕਰਦੀਆਂ ਨੇ। ਇਹਨਾਂ ਦੇ ਵਿੱਚੋਂ ਇੱਕ ਸਿੱਖ ਹੈ ਜਿਹਦਾ ਨਾਮ ਹੈ ਭਾਈ ਸੱਚਨ ਸੱਚ। ਤੇ ਇਹਦਾ ਸਾਧ ਸੰਗਤ ਜੀ ਜਿਹੜੀ ਡਿਊਟੀ ਹੈ ਨਾ, ਇਹਦੀ ਜਿਹੜੀ ਡਿਊਟੀ ਹੈ ਉਹ ਹੈ ਲੰਗਰ ਵਾਸਤੇ ਲੱਕੜਾਂ ਲਿਆਉਣ ਦੀ। ਤੇ ਇਹ ਵਣ ਦੇ ਵਿੱਚ ਜਾਂਦਾ ਹੈ, ਜੰਗਲ ਦੇ ਵਿੱਚ ਜਾਂਦਾ ਹੈ ਤੇ ਜਾ ਕੇ ਲੱਕੜਾਂ ਇਕੱਠੀਆਂ ਕਰਕੇ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਲੰਗਰਾਂ ਦੇ ਵਿੱਚ ਲੈ ਕੇ ਆਉਂਦਾ ਹੈ।
ਪ੍ਰੀਤ ਹਿਰਦੈ ਸਤਿਗੁਰ ਪਦ ਪੰਕਜ, ਅਪਰ ਨ ਪ੍ਰੇਮ ਕਰੇ ਕਿਸ ਥਾਏ।
ਤੋ ਕਹਿੰਦੇ ਇੰਨਾ ਪਿਆਰ ਇਹਨਾਂ ਸਤਿਗੁਰਾਂ ਦੇ ਨਾਲ ਵੀ ਐਡੇ ਪਿਆਰ ਦੇ ਵਿੱਚ ਆ ਕੇ ਸੇਵਾ ਕਰਦਾ ਵੀ ਇਹਨੂੰ ਧੰਨ ਗੁਰੂ ਅਮਰਦਾਸ ਮਹਾਰਾਜ ਬਿਨਾਂ ਹੋਰ ਕੋਈ ਸਾਧ ਸੰਗਤ ਜੀ ਦਿਸਦਾ ਹੀ ਨਹੀਂ ਹੈ। ਜਿੱਧਰ ਵੇਖਦਾ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਹੀ ਰੂਪ ਨਜ਼ਰ ਆਉਂਦਾ ਹੈ। ਐਸਾ ਪ੍ਰੇਮ ਇਹ ਸਿੱਖ ਦਾ ਸਤਿਗੁਰਾਂ ਦੇ ਨਾਲ ਹੈ।
ਕਿਰਿਆ ਕਰਮ ਵਿਵਹਾਰ ਚਾਰਨ, ਜੁਗਤ ਨ ਕੋਊ ਜਾਣ ਸਕਾਏ।
ਹੁਣ ਸਾਧ ਸੰਗਤ ਜੀ, ਇਹਦਾ ਕਿਰਿਆ ਕਰਮ ਜਿਹੜਾ ਆਚਾਰ ਵਿਵਹਾਰ ਹੈ ਨਾ ਜੀ, ਉਹ ਕੋਈ ਕਿਸੇ ਨੂੰ ਸਮਝ ਨਹੀਂ ਲੱਗਦੀ। ਸਾਧ ਸੰਗਤ ਜੀ, ਪਿਆਰ ਦੇ ਵਿੱਚ ਆ ਕੇ ਗੁਰੂ ਦੇ ਗੁਣ ਗਾਉਂਦਾ ਰਹਿੰਦਾ ਹੈ। ਪਿਆਰ ਦੇ ਵਿੱਚ ਆ ਕੇ ਸਾਧ ਸੰਗਤ ਜੀ ਜਿੱਥੇ ਸੇਵਾ ਕਰਨ ਲੱਗ ਜੇ, ਉੱਥੇ ਕਈ ਵਾਰੀ ਸਾਰਾ ਦਿਨ ਲੱਕੜਾਂ ਢੋਂਦਾ ਰਹਿੰਦਾ, ਪਾਣੀ ਢੋਂਦਾ ਰਹਿੰਦਾ ਹੈ। ਭਾਵ ਕਿ ਬੜੇ ਪਿਆਰ ਦੇ ਨਾਲ ਜਿੱਥੇ ਵੀ ਸੇਵਾ ਕਰਦਾ ਹੈ ਨਾ, ਬਿਲਕੁਲ ਰੁਚੀ ਧਾਰ ਕੇ ਇਹ ਸੇਵਾ ਕਰਦਾ ਹੈ।
ਪਠਨ ਸੁਣਨ ਬੋਲਨ ਗਤ ਮਿਲਵੋ, ਦੇਨ ਲੈਣ ਕੁਛ ਨਹੀਂ ਲਖਾਏ।
ਹੁਣ ਨਾ ਸਾਧ ਸੰਗਤ ਜੀ, ਇਹਦੇ ਜਿਹੜਾ ਆਚਾਰ ਵਿਵਹਾਰ ਹੈ ਕੀ ਹੈ ਵੀ ਨਾ ਤੇ ਕਦੇ ਇਹਨੇ ਸਾਧ ਸੰਗਤ ਜੀ ਕਿਸੇ ਦੇ ਸਾਹਮਣੇ ਕੁਝ ਪੜ੍ਹਦਾ ਹੈ, ਨਾ ਲਿਖਦਾ ਹੈ, ਨਾ ਕੋਈ, ਭਾਵ ਕਿ ਇਹਦੇ ਮਨ ਦੇ ਵਿੱਚ ਇਹ ਆ ਵੀ ਮੇਰਾ ਪੜ੍ਹਨਾ ਲਿਖਣਾ ਵੀ ਗੁਰੂ ਅਮਰਦਾਸ ਹੈ, ਮੇਰਾ ਸੁਣਨਾ ਬੋਲਣਾ ਵੀ ਗੁਰੂ ਅਮਰਦਾਸ ਮਹਾਰਾਜ ਹੈ, ਮੇਰਾ ਬਹਿਣਾ ਖਲੋਣਾ ਵੀ ਗੁਰੂ ਅਮਰਦਾਸ ਹੈ, ਮੇਰਾ ਸੌਣਾ ਜਾਗਣਾ ਵੀ ਗੁਰੂ ਅਮਰਦਾਸ ਮਹਾਰਾਜ ਹੈ। ਇੰਨਾ ਸਤਿਗੁਰਾਂ ਦੇ ਨਾਲ ਪਿਆਰ ਹੈ।
ਜਾਪ ਮੰਤਰ ਕੁਛ ਜਪ ਨਹਿ ਜਾਣੈ, ਸੇਵਾ ਕਰਨ ਬਿਖੈ ਹਿਤ ਠਾਨ।
ਤੋ ਕਹਿੰਦੇ ਹੋਰ ਕੋਈ ਸੇਵਾ, ਸਾਧ ਸੰਗਤ ਜੀ, ਕੋਈ ਜਪ ਨਹੀਂ ਕਰਦਾ, ਕੋਈ ਤਪ ਨਹੀਂ ਕਰਦਾ, ਬਸ ਮੂੰਹ ਦੇ ਵਿੱਚ ਵਾਹਿਗੁਰੂ ਹੈ ਤੇ ਹੱਥਾਂ ਦੇ ਨਾਲ ਸਾਧ ਸੰਗਤ ਜੀ ਗੁਰੂ ਕੇ ਲੰਗਰਾਂ ਦੀ ਸੇਵਾ ਕਰਦਾ ਹੈ।
ਸੱਚਨ ਸੱਚ ਬਕੇ ਇਸ ਮੁਖ ਤੇ, ਦੂਜੀ ਬਾਤ ਧਰੈ ਨਹਿ ਕਾਨ।
ਬਸ ਇੱਕੋ ਇੱਕ ਗੱਲ ਕਹਿੰਦਾ ਵੀ ਸੱਚਨ ਸੱਚ, ਭਾਵ ਕਿ ਸੱਚਾ ਤੇ ਇੱਕ ਵਾਹਿਗੁਰੂ ਹੈ, ਸੱਚਾ ਤੇ ਇੱਕ ਗੁਰੂ ਅਮਰਦਾਸ ਮਹਾਰਾਜ ਹੈ, ਸੱਚਾ ਤੇ ਇੱਕ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਹੈ।
ਉਠਤ ਬੈਠਤ ਆਵਤ ਜਾਤੇ, ਬਨ ਮੈਂ ਪੁਰ ਮੈਂ ਸਭ ਹੀ ਥਾਨ।
ਤੋ ਇਸ ਤਰ੍ਹਾਂ ਧੰਨ ਗੁਰੂ ਅਮਰਦਾਸ ਮਹਾਰਾਜ, ਧੰਨ ਗੁਰੂ ਅਮਰਦਾਸ ਸਿਮਰਦਾ, ਕਦੀ ਲੱਕੜਾਂ ਲੈ ਕੇ ਗੋਇੰਦਵਾਲ ਆਉਂਦਾ ਹੈ, ਕਦੀ ਗੋਇੰਦਵਾਲ ਤੋਂ ਬਾਹਰ ਜਾਂਦਾ ਹੈ।
ਸੱਚਨ ਸੱਚ ਬਚਨ ਇਮ ਉਚਰਹਿ, ਮਨ ਰਾਖੈ ਸਤਿਗੁਰ ਕੋ ਧਿਆਨ।
ਵੀ ਸੱਚਨ ਸੱਚ ਨੇ ਧੰਨ ਗੁਰੂ ਅਮਰਦਾਸ ਮਹਾਰਾਜ, ਸੱਚੇ ਹਨ ਧੰਨ ਗੁਰੂ ਅਮਰਦਾਸ ਮਹਾਰਾਜ। ਇਸ ਤਰ੍ਹਾਂ ਬਚਨ ਅਲਾਪਦਾ ਰਹਿੰਦਾ ਹੈ।
ਸਿੱਖ ਸੰਗਤ ਸਗਲੇ ਹੀ ਸੁਣ ਕਰ, ਸੱਚਨ ਸੱਚ ਨਾਮ ਕਹੈ ਤਾਹੇ।
ਇਸ ਤਰ੍ਹਾਂ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਨੇ ਜਦੋਂ ਇਹ ਕਹਿੰਦਾ, ਹੁਣ ਹਰ ਵੇਲੇ ਕਹਿੰਦਾ ਰਹਿੰਦਾ, ਸੱਚਨ ਸੱਚ ਤੇ ਗੁਰੂ ਅਮਰਦਾਸ ਮਹਾਰਾਜ ਨੇ, ਤੇ ਇਹਨਾਂ ਦਾ ਨਾਂ ਹੀ ਸਾਰੀ ਸੰਗਤ ਨੇ ਭਾਈ ਸੱਚਨ ਸੱਚ ਜਿਹੜਾ ਉਹ ਰੱਖ ਦਿੱਤਾ ਹੈ।
ਦਇਆ ਕਰੈ ਤਿਸ ਪਰ ਹਿਤ ਧਾਰੈ, ਹਸੈ ਬਹੁਤ ਸਭ ਉਰ ਹਰਖਾਏ।
ਹੁਣ ਸਤਿਗੁਰੂ ਜੀ ਵੀ ਇਹਦੇ ਉੱਤੇ ਬੜਾ ਪ੍ਰਸੰਨ ਰਹਿੰਦੇ ਨੇ ਤੇ ਸਾਰੀ ਸੰਗਤ ਵੀ ਇਹਦੇ ਉੱਤੇ ਖੁਸ਼ ਹੈ।
ਆਵੋ ਸੱਚਨ ਸੱਚ ਪੁਕਾਰੈ, ਬਹੁਰ ਸਰਾਹੈ ਸੇਵ ਦਿਖਾਏ।
ਹਾਂ, ਧੰਨ ਗੁਰੂ ਅਮਰਦਾਸ ਮਹਾਰਾਜ ਦੇ ਜਦੋਂ ਦਰਬਾਰ ਜਾਂਦਾ ਹੈ ਨਾ ਜੀ, ਤੇ ਧੰਨ ਗੁਰੂ ਅਮਰਦਾਸ ਮਹਾਰਾਜ ਵੀ ਕਹਿੰਦੇ ਨੇ, ਆਓ ਭਾਈ ਸੱਚਨ ਸੱਚ ਜੀ। ਤੇ ਇਸ ਤਰ੍ਹਾਂ ਸਤਿਗੁਰੂ ਜੀ ਬੜੀ ਇਹਦੀ ਸੇਵਾ ਨੂੰ ਸਲਾਹੁੰਦੇ ਨੇ, ਬੜੀ ਇਹਦੀ ਸਾਧ ਸੰਗਤ ਜੀ ਉਪਮਾ ਕਰਦੇ ਹਨ। ਵੇਖੋ ਸਾਧ ਸੰਗਤ ਜੀ, ਇਹ ਸਤਿਗੁਰਾਂ ਦਾ ਤੇ ਗੁਰਸਿੱਖ ਦਾ ਪਿਆਰ ਹੈ। ਜੇ ਆਪਾਂ ਸਤਿਗੁਰਾਂ ਨੂੰ ਯਾਦ ਕਰਨੇ ਆ ਨਾ ਜੀ ਪਿਆਰ ਦੇ ਨਾਲ, ਤੇ ਸਤਿਗੁਰੂ ਵੀ ਉਸੇ ਤਰ੍ਹਾਂ ਹੀ ਸਾਨੂੰ ਯਾਦ ਕਰਦੇ ਨੇ। ਜਿੰਨਾ ਆਪਾਂ ਯਾਦ ਕਰਾਂਗੇ ਨਾ ਜੀ, ਗੁਰੂ ਸਾਹਿਬ ਜੀ ਵੀ ਓਨਾ ਯਾਦ ਕਰਦੇ ਹਨ, ਕਿਉਂਕਿ ਸਾਹਮਣੇ ਸਤਿਗੁਰੂ ਜੀ ਨੇ ਨਾ। ਤੇ ਜਿਵੇਂ ਆਪਾਂ ਸ਼ੀਸ਼ੇ ਦੇ ਵਿੱਚ ਖੜ੍ਹ ਕੇ ਨਾ, ਇੱਕ ਸਤਿਪੁਰਸ਼ਾਂ ਨੇ ਕਿਹਾ, ਕਹਿਣ ਲੱਗੇ ਵੀ ਜਿਵੇਂ ਆਪਾਂ ਤਿਆਰ ਹੋ ਕੇ ਨਾ ਜੀ ਸ਼ੀਸ਼ੇ ਦੇ ਸਾਹਮਣੇ ਆਪਣੇ ਆਪ ਨਾਲ ਗੱਲਾਂ ਕਰੀਦਾ ਹੈ, ਹੈ ਨਾ ਜੀ, ਤੇ ਇਸੇ ਤਰ੍ਹਾਂ ਨਾ ਜੀ ਜਾਂ ਕਿਸੇ ਤਿਆਰ ਹੋ ਕੇ ਕਿਸੇ ਪ੍ਰੋਗਰਾਮ ਦੇ ਵਿੱਚ ਜਾਂਦੇ, ਉੱਥੇ ਸਾਨੂੰ ਕੋਈ ਪਿਆਰਾ ਮਿਲ ਜਾਂਦਾ ਹੈ ਜੀ, ਤੇ ਆਪਾਂ ਉਹਦੇ ਐਨ ਸਾਹਮਣੇ ਖੜ੍ਹ ਕੇ ਨਾ ਉਹਦੇ ਹੱਥ ਫੜ ਕੇ ਕਹਿੰਦੇ ਵੀ ਕਦੀ ਸਾਡੇ ਘਰ ਵੀ ਗੇੜਾ ਮਾਰਿਆ ਜੇ, ਲਾਗੇ ਬੰਨੇ ਜਦੋਂ ਲੰਘਦੇ ਹੋ ਤੇ ਕਦੇ ਆ ਜਾਇਆ ਕਰੋ ਘਰ ਸਾਡੇ। ਕਹਿੰਦੇ ਜਦੋਂ ਇਸ ਤਰ੍ਹਾਂ ਕਹਾਂਗੇ ਨਾ, ਅਗਲਾ ਕਹਿੰਦਾ ਕੋਈ ਨਹੀਂ ਵੇਖਾਂਗੇ ਜੀ, ਹੈ ਨਾ ਜੀ। ਅਗਲਾ ਕਈ ਵਾਰੀ ਇਸ ਤਰ੍ਹਾਂ ਜਵਾਬ ਦੇ ਦਿੰਦਾ, ਕੋਈ ਨਹੀਂ ਜਦੋਂ ਸਮਾਂ ਲੱਗਾ, ਹੈ ਨਾ ਜੀ। ਤੇ ਕਹਿੰਦੇ ਜਦੋਂ ਇਹ ਐਵੇਂ ਨਾ ਆਪਾਂ ਗੁਰੂ ਸਾਹਿਬ ਜੀ ਦੇ ਦਰਬਾਰ ਆਉਣੇ ਆ, ਹੈ ਨਾ ਜੀ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਖੜ੍ਹ ਕੇ ਆਖਾਂਗੇ ਵੀ ਸਤਿਗੁਰੂ ਜੀ ਤੁਸੀਂ ਮੇਰੇ ਘਰ ਆ ਜਾਓ, ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਤੂੰ ਮੇਰੇ ਘਰ ਆ ਗਿਆ ਨਾ, ਤੇ ਮੈਂ ਵੀ ਤੇਰੇ ਘਰ ਆਵਾਂਗਾ ਜ਼ਰੂਰ। ਹੁਣ ਸਾਡਾ ਘਰ ਕਿਹੜਾ? ਸਾਡਾ ਘਰ ਤੇ ਹਿਰਦਾ ਹੈ ਨਾ ਜੀ। ਜਦੋਂ ਆਪਾਂ ਸਤਿਗੁਰਾਂ ਨੂੰ ਇਹ ਜ਼ਰੂਰ ਕਹਿਣਾ ਵੀ ਸਤਿਗੁਰੂ ਜੀ ਮੋਹਨ ਘਰ ਆਵੋ ਕਰੋ ਜੋ ਦਰੀਆ, ਮਾਨ ਕਰੋ ਅਭਿਮਾਨੈ ਬੋਲੋ, ਭੂਲ ਚੂਕ ਤੇਰੀ ਪ੍ਰਿਚਰੀਆ। ਕਹਿਣ ਲੱਗੇ ਸਤਿਗੁਰੂ ਜੀ ਮੈਨੂੰ ਮਾਣ ਹੈ ਤੇਰੇ ਉੱਪਰ, ਤੇਰੇ ਮਾਣ ਸਦਕਾ ਹੀ ਤੇ ਮੇਰੇ ਉੱਤੋਂ ਕਦੀ ਉੱਚੀ ਨੀਵੀਂ ਗੱਲ ਨਿਕਲ ਜਾਂਦੀ ਹੈ ਨਾ, ਹਾਂਜੀ, ਤੇ ਪਰ ਮੈਂ ਕੋਈ ਅਭਿਮਾਨ ਦੇ ਵਿੱਚ ਨਹੀਂ ਬੋਲਦਾ। ਤੇਰੀ ਪ੍ਰਿਚਰੀਆ, ਮੈਂ ਤੇਰਾ ਚੇਲਾ ਹਾਂ, ਮੈਂ ਤੇਰੇ ਘਰ ਦੇ ਨਿਮਾਣਾ ਸੇਵਕ ਹਾਂ, ਮੈਨੂੰ ਮਾਣ ਹੈ ਸਤਿਗੁਰੂ ਤੇਰੇ ਉੱਤੇ, ਮੇਰੇ ਘਰ ਇਸ ਤਰ੍ਹਾਂ ਫੇਰਾ ਪਾਉਂਦੇ ਰਿਹਾ ਕਰੋ। ਤੋ ਸਾਧ ਸੰਗਤ ਜੀ ਇਸ ਤਰ੍ਹਾਂ ਇਹ ਭਾਈ ਸੱਚਨ ਸੱਚ ਨਾ ਜਦੋਂ ਮਹਾਰਾਜ ਦੇ ਸਾਹਮਣੇ ਆਉਂਦਾ ਹੈ, ਤੇ ਜਿਵੇਂ ਭਾਈ ਸੱਚਨ ਸੱਚ ਕਹਿੰਦਾ ਨਾ ਵੀ ਸੱਚਨ ਸੱਚ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਹੈ, ਉਸੇ ਤਰ੍ਹਾਂ ਸਤਿਗੁਰੂ ਵੀ ਬੜੇ ਪਿਆਰ ਦੇ ਨਾਲ ਇਹਨੂੰ ਬੁਲਾਉਂਦੇ ਹਨ।
ਖਰੀਦਨ ਆਨੈ ਆਏ ਸਮਾਨੈ, ਜੋ ਸਿੱਖ ਕਹੈ ਸੋ ਫੇਰੈ ਨਾਹਿ।
ਹੁਣ ਭਾਈ ਸੱਚਨ ਸੱਚ ਦਾ ਸੁਭਾਅ ਐਸਾ ਹੈ ਵੀ ਅੱਠੇ ਪਹਿਰ ਸੇਵਾ ਕਰਦਾ ਹੈ, ਨਾ ਸਤਿਗੁਰਾਂ ਦਾ ਹੁਕਮ ਮੋੜਦਾ ਹੈ ਤੇ ਨਾ ਕਦੇ ਕਿਸੇ ਸਿੱਖ ਦੀ ਕਹੀ ਗੱਲ ਮੋੜਦਾ ਹੈ।
ਸੰਗਤ ਕੀ ਖੁਸ਼ੀ ਹੋਤ ਨਿਤ, ਸਤਿਗੁਰ ਭੀ ਉਰ ਹੋਏ ਕਿਰਪਾਲ।
ਤੇ ਕਹਿੰਦੇ ਇਸ ਤਰ੍ਹਾਂ ਸਾਰੀ ਸੰਗਤ ਦੀ ਖੁਸ਼ੀ ਹੈ ਭਾਈ ਸੱਚਨ ਸੱਚ ਜੀ ਦੇ ਉੱਤੇ। ਤੇ ਵਾਕਈ ਸਾਧ ਸੰਗਤ ਜੀ, ਜਿਨ੍ਹਾਂ ਦੇ ਉੱਤੇ ਸੰਗਤਾਂ ਖੁਸ਼ ਨੇ ਨਾ ਜੀ, ਜਿਹਦੇ ਉੱਤੇ ਸੰਗਤ ਦੀ ਖੁਸ਼ੀ ਹੈ ਨਾ ਜੀ, ਤੇ ਰੱਬ ਵੀ ਉਹਦੇ ਉੱਤੇ ਖੁਸ਼ ਹੈ ਜੀ, ਗੁਰੂ ਸਾਹਿਬ ਵੀ ਉਹਦੇ ਉੱਤੇ ਖੁਸ਼ ਨੇ। ਵਾਕਈ ਜਦੋਂ ਆਪਾਂ ਆਉਣੇ ਆ ਨਾ ਜੀ, ਇੱਥੇ ਯਤਨ ਕਰਿਆ ਕਰੀਏ ਵੀ ਸਤਿਗੁਰਾਂ ਤੋਂ ਪਹਿਲਾਂ ਨਾ ਆਪਾਂ ਸੰਗਤ ਦੀ ਖੁਸ਼ੀ ਲਿਆ ਕਰੀਏ। ਜਦੋਂ ਸੰਗਤ ਸਾਡੇ ਉੱਤੇ ਖੁਸ਼ ਹੋ ਗਈ ਨਾ ਜੀ, ਤੇ ਗੁਰੂ ਸਾਹਿਬ ਨੇ ਤੇ ਆਪੇ ਕਹਿਣਾ ਵੀ ਪਿਆਰਿਆ, ਜੇ ਤੇਰੇ ਉੱਤੇ ਸਾਰੀ ਸੰਗਤ ਖੁਸ਼ ਹੈ ਤੇ ਮੈਂ ਪਿੱਛੇ ਹਾਂ ਸੰਗਤ ਤੋਂ। ਹਾਂਜੀ, 20 ਬਿਸਵੇ ਗੁਰ ਕਾ ਮਨ ਮਾਨੈ, ਹੈ ਨਾ ਜੀ। ਉਹ ਮਹਾਰਾਜ ਤੇ ਕਹਿੰਦੇ ਨੇ ਮੈਂ 20 ਵਿਸਵੇ ਹਾਂ ਤੇ ਸੰਗਤ 21 ਵਿਸਵੇ ਆ, ਤੇ ਮੈਂ ਸੰਗਤ ਤੋਂ ਪਿੱਛੇ ਥੋੜ੍ਹੀ ਹਾਂ। ਕਹਿਣ ਲੱਗੇ ਮੈਂ ਵੀ ਸੰਗਤ ਦੇ ਨਾਲ ਹਾਂ। ਤੋ ਇਸ ਤਰ੍ਹਾਂ ਨਾ ਸਤਿਗੁਰੂ ਵੀ ਉਹਨਾਂ ਦੇ ਉੱਤੇ ਪ੍ਰਸੰਨ ਹੁੰਦੇ ਨੇ ਜਿਨ੍ਹਾਂ ਦੇ ਉੱਤੇ ਸੰਗਤ ਦੀ ਖੁਸ਼ੀ ਹੁੰਦੀ ਹੈ।
ਜਿਸ ਪਰ ਸਿੱਖ ਪ੍ਰਸੰਨ ਰਹੈ ਬਹੁ, ਤਿਸ ਪਰ ਗੁਰੂ ਪ੍ਰਸੰਨ ਵਿਸਾਲ।
ਤੇ ਕਹਿੰਦੇ ਜਿਨ੍ਹਾਂ ਦੇ ਉੱਤੇ ਗੁਰੂ ਕੇ ਸਿੱਖ ਪ੍ਰਸੰਨ ਰਹਿੰਦੇ ਨੇ, ਉਹਨਾਂ ਦੇ ਉੱਤੇ ਸਦਾ ਸਤਿਗੁਰ ਪ੍ਰਸੰਨ ਰਹਿੰਦੇ ਹਨ।
ਪ੍ਰਸੀਦ ਹੋਏ ਜਿਸ ਪਰ ਜਾਨੋ, ਤਿਸ ਪਰ ਤੀਨ ਲੋਕ ਪਤ ਦਿਆਲ।
ਕਵੀ ਭਾਈ ਸੰਤੋਖ ਸਿੰਘ ਜੀ ਕਹਿੰਦੇ ਜਿਹਦੇ ਉੱਤੇ ਸਿੱਖ ਦੀ ਖੁਸ਼ੀ, ਉਹਦੇ ਉੱਤੇ ਗੁਰੂ ਦੀ ਖੁਸ਼ੀ, ਤੇ ਜਿਹਦੇ ਉੱਤੇ ਗੁਰੂ ਦੀ ਖੁਸ਼ੀ ਹੈ ਨਾ, ਤੇ ਉਹਦੇ ਉੱਤੇ ਸਾਧ ਸੰਗਤ ਜੀ ਤਿੰਨਾਂ ਲੋਕਾਂ ਦਾ ਜੋ ਮਾਲਕ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ, ਉਹਦੀ ਖੁਸ਼ੀ ਹੁੰਦੀ ਹੈ।
ਪ੍ਰਭੂ ਪ੍ਰਸੰਨ ਹੋਏ ਜਬ ਜਿਸ ਪਰ, ਕਰੁਣਾ ਕਰੈ ਚਰਾਚਰ ਜਾਲ।
ਤੇ ਸਾਧ ਸੰਗਤ ਜੀ, ਜਿਹਦੇ ਉੱਤੇ ਰੱਬ ਸੋ ਪ੍ਰਸੰਨ ਹੋ ਜਾਏ। ਵੇਖੋ ਖੁਸ਼ੀ ਦੀ ਕਿੱਡੀ ਗੱਲ, ਡੂੰਘੀ ਗੱਲ ਭਾਈ ਸਾਹਿਬ ਨੇ ਕਹੀ ਏ ਵੀ ਜਿਹਦੇ ਉੱਤੇ ਗੁਰੂ ਕੀ ਸੰਗਤ ਦਿਆਲ, ਉਹਦੇ ਉੱਤੇ ਗੁਰੂ ਦਿਆਲ, ਤੇ ਜਿਹਦੇ ਉੱਤੇ ਗੁਰੂ ਦਿਆਲ, ਉਹਦੇ ਉੱਤੇ ਰੱਬ ਕਿਰਪਾਲ ਹੋ ਜਾਂਦਾ ਹੈ। ਤੇ ਜਿਨ੍ਹਾਂ ਦੇ ਉੱਤੇ ਰੱਬ ਕਿਰਪਾਲੂ ਹੋ ਜਾਂਦਾ ਹੈ, ਇਹ 84 ਲੱਖ ਜੂਨੀਆਂ ਉਹਦੀ ਖੁਸ਼ੀ ਲੈਣ ਦੇ ਵਾਸਤੇ ਤਤਪਰ ਹੋ ਜਾਂਦੀਆਂ ਨੇ। ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਲਖਮੀ ਤੋਟ ਨਾ ਆਵਈ ਖਾਏ ਖਰਚ ਰਹੰਦਾ, ਲੱਖ 84 ਮੇਦਨੀ ਸਭ ਸੇਵ ਕਰੰਦਾ। ਕਹਿਣ ਲੱਗੇ ਉਹਨਾਂ ਦੇ ਉੱਤੇ ਫਿਰ ਸਾਰੀ ਕਾਇਨਾਤ ਦੀ ਦਇਆਲਤਾ ਹੋ ਜਾਂਦੀ ਹੈ।
ਕੰਬਲ ਏਕ ਧਰੈ ਤਨ ਛਾਤਨ, ਭੂਰੇ ਵਾਰੋ ਕਰਹਿ ਉਚਾਰ।
ਤੋ ਸਾਧ ਸੰਗਤ ਜੀ, ਇਹ ਮੋਢੇ ਤੇ ਇੱਕ ਭਾਈ ਸਾਹਿਬ ਜੀ ਕੰਬਲ ਰੱਖਦੇ, ਜਿਹਨੂੰ ਭੂਰਾ ਕਹਿੰਦੇ ਨੇ। ਜਦੋਂ ਆਪਾਂ ਅੰਮ੍ਰਿਤਸਰ ਦੀ ਲਾਗੇ ਬੰਨੇ ਜਾਈਏ ਨਾ ਜੀ, ਉਸ ਇਲਾਕੇ ਦੀ ਬੋਲੀ ਹੈ, ਆਪਾਂ ਕੰਬਲ ਕਹਿ ਦਿੰਦੇ, ਉਹ ਭੂਰਾ ਕਹਿੰਦੇ ਨੇ। ਆਪਾਂ ਲੋਈ ਕਹੀਦਾ, ਉਹ ਭੂਰੀ ਕਹਿੰਦੇ ਨੇ ਜੀ ਲੋਈ ਨੂੰ ਜੀ। ਤੋ ਇਸ ਤਰ੍ਹਾਂ ਸਾਧ ਸੰਗਤ ਜੀ, ਭੂਰੇ ਵਾਰੋ ਕਰੈ ਉਚਾਰ, ਭਾਈ ਸਾਹਿਬ ਜੀ ਉਹਨੂੰ ਭੂਰਾ ਕਹਿੰਦੇ ਹਨ।
ਸੇਵੈ ਸਦਾ ਦੇਗ ਕੀ ਸੇਵਾ, ਲਿਆਵਣ ਸਮਦਾ ਆਦ ਜੈਕਾਰ।
ਤੋ ਸਾਧ ਸੰਗਤ ਜੀ, ਗੁਰੂ ਕੇ ਦੇਗ ਵਾਸਤੇ ਇਹ ਲੱਕੜਾਂ ਲਿਆਉਣ ਦੀ ਸੇਵਾ ਨਿਤਾ ਪ੍ਰਤੀ ਕਰਦੇ ਹਨ।
ਸੋ ਬਨ ਬਿਖੈ ਨਿਤਾ ਪ੍ਰਤ ਗਮਨਤ, ਇਕ ਦਿਨ ਗਇਓ ਬੰਧਵੇ ਭਾਰ।
ਤੋ ਕਹਿਣ ਲੱਗੇ ਇਸ ਤਰ੍ਹਾਂ ਨਿਤਾ ਪ੍ਰਤੀ ਇਹ ਗੁਰੂ ਕੇ ਲੰਗਰਾਂ ਦੇ ਵਿੱਚ ਜਦੋਂ ਸੇਵਾ ਕਰਦਾ ਨਾ ਜੀ, ਇੱਕ ਦਿਨ ਲੱਕੜਾਂ ਲੈਣ ਵਾਸਤੇ ਕਹਿੰਦੇ ਹਨ ਕਿ ਇਹ ਜਦੋਂ ਬਾਹਰ ਬਨ ਦੇ ਵਿੱਚ ਗਿਆ ਹੈ।
ਸੋ ਨਿਰਪ ਕੀ ਦਾਰਾ ਇਸ ਪਿਕ ਕਰ, ਆਈ ਦੌਰ ਮਹਾ ਬਿਕਰਾਲ।
ਤੋ ਕਹਿੰਦੇ ਹਨ ਕਿ ਉਹ ਜਿਹੜੀ ਰਾਣੀ ਜਿਹੜੀ ਝੱਲੀ ਹੋਈ ਸੀ ਨਾ, ਉਹਨੇ ਇੱਕ ਦਿਨ ਇਹਨੂੰ ਜਦੋਂ ਵੇਖਿਆ ਹੈ ਤੇ ਭਾਈ ਸਾਹਿਬ ਜੀਆਂ ਦੇ ਵੱਲੇ ਨਾ ਜੀ ਬੜਾ ਵਿਕਰਾਲ ਰੂਪ, ਜਿਹਦੇ ਸਾਧ ਸੰਗਤ ਜੀ ਸਿਰ ਖਿਲਰਿਆ ਹੋਇਆ ਹੈ, ਕੱਪੜੇ ਪਾਟੇ ਹੋਏ ਨੇ, ਤੇ ਸਾਧ ਸੰਗਤ ਜੀ, ਕਹਿਣ ਤੋਂ ਭਾਵ ਕਿ ਬੜੀ ਡਰਾਵਣੀ ਲੱਗ ਰਹੀ ਹੈ, ਬੜੀ ਡਰਾਵਣੀ ਰਾਣੀ ਹੈ। ਜਦੋਂ ਸਾਧ ਸੰਗਤ ਜੀ ਭਾਈ ਸਾਹਿਬ ਵੱਲੇ ਦੌੜ ਕੇ ਆਈ ਹੈ।
ਸਿਰ ਪਰ ਬਾਰ ਖਿੰਡੇ ਚਹੁ ਦਿਸ ਮਹਿ, ਨਗਨ ਅੰਗ ਸਗਰੋ ਜਿਸ ਕੇਰ।
ਤੋ ਕਹਿੰਦੇ ਵਾਲ ਇਹਦੇ ਖਿੰਡੇ ਹੋਏ ਨੇ, ਪਿੰਡਾ ਇਹਦਾ ਨੰਗਾ ਹੈ।
ਜਾਇ ਇਕ ਬਨ ਮੈਂ ਨਿਤ ਵਿਚਰਹਿ, ਸੱਚਨ ਸੱਚ ਗਇਓ ਤਿਨ ਹੇਰ।
ਤੋ ਕਹਿੰਦੇ ਹਨ ਕਿ ਭਾਈ ਸਾਹਿਬ ਜੀ ਤੇ ਆਪਣੀ ਮੌਜ ਦੇ ਵਿੱਚ ਲੰਗਰ ਦੀਆਂ ਲੱਕੜਾਂ ਇਕੱਠੀਆਂ ਕਰ ਰਹੇ ਨੇ, ਪਰ ਇਹ ਰਾਣੀ ਵੀ ਉਸੇ ਜੰਗਲ ਦੇ ਵਿੱਚ ਦੌੜੀ ਫਿਰਦੀ ਹੈ।
ਗਰ ਲਪਟੀ ਮੁਖ ਦੰਤਨ ਕਾਟਤ, ਕਰੇ ਨਖਨ ਕੇ ਘਾਵ ਘਨੇਰ।
ਤੋ ਕਹਿੰਦੇ ਇੱਕੋ ਵਾਰੀ ਨਾ ਭਾਈ ਸਾਹਿਬ ਜੀਆਂ ਦੇ ਉੱਤੇ ਆ ਕੇ ਝਪਟ ਕੇ ਪਈ ਹੈ, ਭਾਈ ਸਾਹਿਬ ਨੂੰ ਫੜ ਲਿਆ ਇੰਨੇ ਜ਼ੋਰ ਦੀ ਨਾਲ ਕਿ ਸਾਰੇ ਪਿੰਡੇ ਦੇ ਉੱਤੇ ਇਹਨੇ ਚੱਕ ਵੱਢੇ ਨੇ, ਦੰਦੀਆਂ ਮਾਰੀਆਂ ਨੇ, ਤੇ ਭਾਈ ਸਾਹਿਬ ਜੀਆਂ ਦੇ ਨਹੁੰ ਮਾਰ ਮਾਰ ਕੇ ਸਾਰਾ ਪਿੰਡਾ ਜਿਹੜਾ ਉਹ ਜ਼ਖਮੀ ਕਰ ਦਿੱਤਾ ਹੈ।
ਛੂਟ ਚਹਿਓ ਬਲ ਕਰਿਓ ਆਪਣੋ, ਤਉ ਨਾ ਛੋਡਿਓ ਤਰਾਸ ਬਡੇਰ।
ਭਾਈ ਸਾਹਿਬ ਨੇ ਬਲ ਬੜਾ ਵਰਤਿਆ, ਪਰ ਸਾਧ ਸੰਗਤ ਜੀ, ਕਮਲਿਆਂ ਦੇ ਵਿੱਚ ਨਾ ਬਲ ਬੜਾ ਵੱਧ ਜਾਂਦਾ ਜੀ, ਜ਼ੋਰ ਬੜਾ ਵੱਧ ਜਾਂਦਾ ਜੀ। ਤੋ ਕਹਿਣ ਲੱਗੇ ਕਿ ਇਹ ਹੁਣ ਕਮਲੀ ਹੈ, ਇਹਨੇ ਐਡੇ ਜ਼ੋਰ ਦੀ ਫੜਿਆ ਕਿ ਭਾਈ ਸਾਹਿਬ ਬਲ ਪੂਰਾ ਲਾ ਰਹੇ ਨੇ, ਪਰ ਛੁੱਟਿਆ ਨਹੀਂ ਜਾ ਰਿਹਾ ਹੈਗਾ। ਤੋ ਸਾਧ ਸੰਗਤ ਜੀ, ਇਸ ਤਰ੍ਹਾਂ ਉਹ ਰਾਣੀ ਨਾ ਕਹਿ ਲਓ ਵੀ ਉਹ ਭਾਈ ਸਾਹਿਬ ਤੋਂ ਬੜੀ ਡਰੀ ਹੋਈ ਹੈ ਤੇ ਭਾਈ ਸਾਹਿਬ ਨੂੰ ਉੱਠਣ ਨਹੀਂ ਦੇ ਰਹੀ। ਹੁਣ ਕਿਵੇਂ ਹੁਣ ਅੱਗੇ ਇਹ ਭਾਈ ਸਾਹਿਬ ਜੀ ਛੁੱਟਦੇ ਨੇ, ਗੁਰੂ ਸਾਹਿਬ ਕੋਲੋਂ ਆਉਂਦੇ ਨੇ, ਇਹ ਆਪਾਂ ਕੱਲ੍ਹ ਨੂੰ ਸੁਣਾਂਗੇ ਜੀ। ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ ਜੀ, ਬਖਸ਼ ਲੈਣੀਆਂ।